ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਪੁਰਬ ਮੌਕੇ ਅੱਜ ਮੋਹਾਲੀ ਦੇ ਵਿੱਚ ਨਗਰ ਕੀਰਤਨ ਸਜਾਇਆ ਗਿਆ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਖੁਦ ਜਿਹੜੇ ਕਿ ਨਗਰ ਕੀਰਤਨ ਦੇ ਵਿੱਚ ਨਤਮਸਤਕ ਹੋਏ। ਗੱਲਬਾਤ ਕਰ ਲੈਂਦੇ ਆ। ਚੀਮਾ ਸਾਹਿਬ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਅੱਜ, ਕਿਸ ਤਰੀਕੇ ਵੇਖਦੇ ਹੋ?
ਦੇਖੋ, ਅੱਜ ਪੂਰੀ ਦੁਨੀਆ ਭਰ ਦੇ ਅੰਦਰ 649ਵਾਂ ਸ਼੍ਰੀ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਪੂਰੀ ਦੁਨੀਆ ਭਰ ਚ ਮਨਾਇਆ ਜਾ ਰਿਹਾ ਹੈਗਾ। ਸਮੂਹ ਸਾਧ ਸੰਗਤ ਬੜੀ ਸ਼ਰਧਾ ਪੂਰਵਕ, ਬੜੀ ਪ੍ਰੇਮ ਭਾਵਨਾ ਦੇ ਨਾਲ ਮਨਾ ਰਹੀ ਆ। ਅੱਜ ਵੀ ਮੋਹਾਲੀ ਦੇ ਅੰਦਰ ਬਹੁਤ ਅੱਛਾ ਅਲੌਕਿਕ ਕੀਰਤਨ ਦਾ ਆਯੋਜਨ ਕੀਤਾ ਗਿਆ। ਸਮੂਹ ਸਮਾਜ ਸੰਗਤ ਨੇ ਇੱਥੇ ਜਿਹੜੀ ਆ ਉਹਦਾ welcome ਕੀਤਾ, ਸਵਾਗਤ ਕੀਤਾ। ਸੋ ਪੂਰੀ ਦੁਨੀਆ ਭਰ ਦੇ ਅੰਦਰ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਦੇ ਨਾਲ ਜੋੜਨ ਦਾ ਯਤਨ ਜਿਹੜਾ ਉਹ ਸੰਗਤ ਕਰਦੀ ਆ। ਸੋ ਅਗਲੇ ਸਾਲ 650ਵਾਂ ਗੁਰਪੁਰਬ ਆ ਰਿਹਾ ਹੈਗਾ। ਸੋ ਉਸ ਗੁਰਪੁਰਬ ਨੂੰ Punjab ਸਰਕਾਰ ਵੱਡੇ ਪੱਧਰ ਤੇ ਅਸੀਂ ਪੂਰੇ ਸ਼ਰਧਾ ਪੂਰਵਕ ਢੰਗ ਦੇ ਨਾਲ ਮਨਾਵਾਂਗੇ।
ਪੂਰਾ ਸਾਲ ਭਰ ਸਮਾਗਮ ਚੱਲਣਗੇ? ਅਗਲੇ
ਸਾਲ ਭਰ ਸਮਾਗਮ ਚੱਲਣਗੇ ਔਰ ਅਸੀਂ ਉਹਦੇ ਲਈ ਇੱਕ ਕਮੇਟੀ ਦਾ ਗਠਨ ਕੀਤਾ, ਜਿਹਦੀ ਅਗਵਾਈ ਮੈਂ ਕਰ ਰਿਹਾ, ਜਿਹਦੇ ਅੰਦਰ ਸੰਤ ਮਹਾਂਪੁਰਸ਼, ਬਹੁਤ ਵੱਡੇ ਵੱਡੇ ਜਿਹੜੇ ਸਾਡੇ ਇੰਟੈਲੈਕਚੁਅਲ ਜਿਹੜੇ ਬੰਦੇ ਨੇਗੇ, ਉਹਨਾਂ ਨੂੰ ਸ਼ਾਮਲ ਕੀਤਾ ਗਿਆ, ਤਾਂ ਕਿ ਅਸੀਂ ਸਾਲ ਭਰ ਦੇ ਪ੍ਰੋਗਰਾਮ ਉਲੀਕ ਕੇ ਪੂਰੀ ਦੁਨੀਆ ਦੇ ਅੰਦਰ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਤੇ ਪ੍ਰਸਾਰ ਕਰ ਸਕੀਏ ਔਰ ਸਾਡੀ ਯੰਗ ਜਨਰੇਸ਼ਨ, ਨਵੀਂ ਜਨਰੇਸ਼ਨ ਨੂੰ ਗੁਰੂ ਸਾਹਿਬਾਨ ਦੇ ਨਾਲ ਅਸੀਂ ਜੋੜ ਕੇ ਰੱਖੀਏ।
ਮੰਤਰੀ ਸਾਹਿਬ, ਬਜਟ ਪੇਸ਼ ਹੋਣ ਜਾ ਰਿਹਾ, Punjab ਨੂੰ ਬਜਟ ਤੋਂ ਕਿੰਨੀਆਂ ਕੁ ਉਮੀਦਾਂ ਨੇ ਕਿ ਕਿਹੋ ਜਿਹਾ ਬਜਟ ਜਿਹੜਾ Punjab ਪੱਖੀ ਹੋ ਸਕਦਾ, ਜਿਹੜਾ ਕੇਂਦਰ ਪੇਸ਼ ਕਰ ਰਹੀ?
ਮੈਨੂੰ ਪੂਰੀ ਆਸ ਆ ਕਿ ਜਿਹੜੇ ਸਾਡੇ ਰਹਿੰਦੇ ਬਕਾਏ ਨੇਗੇ, ਉਹ ਕੇਂਦਰ ਸਰਕਾਰ ਅਦਾ ਕਰੂਗੀ। ਸਾਡੇ 8000 ਕਰੋੜ ਤੋਂ ਉੱਪਰ RDF ਦਾ ਪੈਸਾ, ਇਸੇ ਤਰ੍ਹਾਂ ਜਿਹੜਾ ਲਗਭਗ 20,000 ਕਰੋੜ ਤੋਂ ਉੱਪਰ ਦਾ ਜਿਹੜਾ ਪੈਸਾ ਸਾਡਾ ਹੜ੍ਹਾਂ ਦੇ ਕਾਰਨ Punjab ਦਾ ਨੁਕਸਾਨ ਹੋ ਗਿਆ ਸੀ, ਉਹ ਪੈਂਡਿੰਗ ਪਿਆ ਗਿਆ। ਇਸ ਤੋਂ ਜਦੋਂ ਇੰਡੋ ਪਾਕ, ਜਦੋਂ ਭਾਰਤ ਤੇ ਪਾਕਿਸਤਾਨ 'ਚ ਟੈਨਸ਼ਨ ਪੈਦਾ ਹੋਈ ਸੀ, ਉਹਦੇ ਕਰਕੇ ਬਹੁਤ ਵੱਡਾ ਵਿੱਤੀ ਨੁਕਸਾਨ ਜਿਹੜਾ Punjab ਦੇ ਲੋਕਾਂ ਦਾ ਹੋਇਆ ਸੀ, ਉਹਦਾ ਵੀ ਅਨਾਉਂਸਮੈਂਟ ਕਰਕੇ ਜਾਣਗੇ। ਇਸ ਤੋਂ ਬਿਨਾਂ ਜਿਹੜੀ ਜੀ ਰਾਮ ਜੀ ਸਕੀਮ ਲੈ ਕੇ ਆਏ ਨੇ, ਜਿਹਨੇ ਮੈਂ ਸਮਝਦਾ ਲੱਖਾਂ ਹੀ ਗਰੀਬ ਪਰਿਵਾਰ ਜਿਹੜੇ ਨੇਗੇ ਉਹ ਬੇਰੁਜ਼ਗਾਰ ਕਰ ਦਿੱਤੇ ਗਏ ਨੇਗੇ, ਉਹ ਸਕੀਮ ਦੁਬਾਰਾ ਬਹਾਲ ਹੋਊਗੀ। ਬੇਸ਼ੱਕ ਨਾਮ ਉਹਦਾ ਜੀ ਰਾਮ ਜੀ ਰੱਖ ਦੇਣ, ਪਰ ਉਹ ਸਕੀਮ ਜਿਹੜੀ ਆ ਉਸੇ ਤਰ੍ਹਾਂ ਇਨ ਲਾਗੂ ਕਰਕੇ ਜਾਣਗੇ। ਇਹ ਅਨਾਉਂਸ ਕਰਨ ਦੀ ਸਾਨੂੰ ਪੂਰੀ ਆਸ ਹੈਗੀ।
ਕਿੰਨੇ ਕਿੰਨੇ ਪੈਕੇਜ ਦੀ ਡਿਮਾਂਡ ਕਰਦੇ ਹੋ ਕਿ ਕਿੰਨਾ ਸਪੈਸ਼ਲ ਪੈਕੇਜ ਜਿਹੜਾ ਬਜਟ ਦੇ ਵਿੱਚ ਹੋਣਾ ਚਾਹੀਦਾ?
ਮੈਂ ਵੱਖ-ਵੱਖ ਹਿੱਸਿਆਂ 'ਚ ਅਨਾਉਂਸ ਕੀਤਾਗਾ ਕਿ ਸਾਡਾ ਪੈਂਡਿੰਗ ਪਏ ਪੈਸੇ ਨੇ ਜਿਹੜੇ ਸਾਡੇ 8000 ਕਰੋੜ ਦਾ RDF ਦਾ, ਫਿਰ ਦੁਹਰਾ ਰਿਹਾ, ਤੇ ਇਸੇ ਤਰ੍ਹਾਂ 20,000 ਕਰੋੜ ਰੁਪਇਆ ਸਾਡਾ ਹੜ੍ਹਾਂ ਦਾ। ਇਸੇ ਤਰ੍ਹਾਂ 1000 ਕਰੋੜ ਰੁਪਇਆ ਅਸੀਂ ਮੰਗਿਆ ਗਾ ਕਿ ਸਾਡੀ ਜਿਹੜੀ ਬਾਰਡਰ ਦੀ ਲੇਨ ਆ, ਜਿੱਥੋਂ ਕਿ ਪਾਕਿਸਤਾਨ ਵੱਲੋਂ ਡਰੋਨ ਰਾਹੀਂ ਕਈ ਵਾਰ ਨਸ਼ੇ ਆਉਂਦੇ ਨੇ, ਉਹਨੂੰ ਕਾਬੂ ਕਰਨ ਦੇ ਲਈ ਉਹਦੇ ਉੱਤੇ ਅਸੀਂ ਅੱਛੇ ਪੁਲਿਸ ਸਟੇਸ਼ਨ ਬਣਾਉਣੇ ਚਾਹੁੰਦੇ ਹਾਂ ਉਹਦੇ ਲਈ। ਇਸ ਤੋਂ ਬਿਨਾਂ GST ਦਾ ਲਗਭਗ 60,000 ਕਰੋੜ ਰੁਪਇਆ ਉਹ ਬਕਾਇਆ ਪਿਆ ਗਾ ਔਰ ਹਰੇਕ ਸਾਲ ਹੁਣ GST 2 ਆਉਣ ਦੇ ਕਰਕੇ 6000 ਕਰੋੜ ਰੁਪਏ ਦਾ ਸਾਲਾਨਾ ਫਿਰ ਨੁਕਸਾਨ ਹੋਣਾ ਸ਼ੁਰੂ ਹੋ ਗਿਆ। ਇਹ ਸਾਰੇ ਦੀ ਭਰਪਾਈ ਜਿਹੜੀ ਅਸੀਂ ਚਾਹੁੰਦੇ ਹਾਂ ਕਿ ਇਹ ਕੇਂਦਰ ਸਰਕਾਰ ਦਾ ਕੰਮ ਆ, ਉਹ ਭਰੇ, ਕਿਉਂਕਿ ਅਸੀਂ ਤਾਂ ਸਾਰੇ Punjab ਦਾ ਕੱਲਾ ਕੱਲਾ ਬੱਚਾ ਟੈਕਸ ਦਿੰਦਾ ਗਾ ਔਰ ਪੂਰੇ ਹਿੰਦੁਸਤਾਨ ਦੇ ਅੰਦਰ ਸਭ ਤੋਂ ਅੱਛੀ ਜੇ ਟੈਕਸ ਕੰਪਲਾਈਂਸ ਆ, ਟੈਕਸ ਪੇਅਰ ਨੇਗੇ, ਤਾਂ ਉਹ Punjab ਦੇ ਲੋਕ ਨੇਗੇ। ਜੇਕਰ ਸਭ ਤੋਂ ਵੱਧ ਦੇਸ਼ ਦੇ ਫੂਡ ਬਾਉਲ ਦੇ ਅੰਦਰ, ਦੇਸ਼ ਦੇ ਅੰਨ ਭੰਡਾਰ ਦੇ ਅੰਦਰ ਹਿੱਸਾ ਪਾਉਂਦੇ ਨੇ, ਤਾਂ ਉਹ Punjab ਦੇ ਲੋਕ ਨੇਗੇ।
ਜੇਕਰ ਕੁਰਬਾਨੀਆਂ ਦਿੰਦੇ ਨੇ ਤਾਂ ਉਹ Punjab ਦੇ ਲੋਕ ਨੇ। ਤਾਂ ਹੁਣ ਮੈਂ ਸਮਝਦਾ ਸੈਂਟਰ ਨੂੰ ਵੀ ਸਾਡੀ ਬਾਂਹ ਫੜਨੀ ਚਾਹੀਦੀ ਹੈ।
ਹੜ੍ਹਾਂ ਦੌਰਾਨ ਜਿਹੜੇ ਪੈਸੇ ਦੀ ਅਨਾਉਂਸਮੈਂਟ ਹੋਈ ਸੀ, ਉਹ ਪੈਸਾ ਪੁੱਜ ਚੁੱਕਿਆ Punjab ਕੋਲ?
ਇੱਕ ਵੀ ਰੁਪਿਆ ਨਹੀਂ ਆਇਆ। ਮੈਨੂੰ ਲੱਗਦਾ ਹੈਗਾ 1600 ਰੁਪਇਆ ਕੱਲ ਚੈੱਕ ਵੀ ਦੇ ਕੇ ਜਾਣਗੇ ਔਰ ਜਿਹੜਾ ਰਹਿੰਦਾ ਬਕਾਇਆ 20,000 ਕਰੋੜ ਰੁਪਇਆ ਉਹ ਵੀ ਦੇ ਕੇ ਜਾਣਗੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤੇ ਖਾਸ ਤੌਰ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਸਾਫ਼ ਤੌਰ ਤੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਜੋ ਪੈਂਡਿੰਗ ਬਕਾਇਆ ਉਹ ਜਲਦ ਤੋਂ ਜਲਦ ਜਿਹੜੇ ਕਿ ਸਰਕਾਰ ਜਾਰੀ ਕਰੇ ਤਾਂ ਕਿ ਜਿਹੜੀਆਂ Punjab ਦੇ ਹੱਕੀ ਮੰਗਾਂ ਨੇ ਉਹਨਾਂ ਦੀ ਪੂਰਤੀ ਹੋ ਸਕੇ। ਕੈਮਰਾ ਪਰਸਨ ਗੁਰਜੰਟ ਦੇ ਨਾਲ ਕਮਲਦੀਪ, GTC news, Mohali.